ਸਵਾਗਤ ਹੈ ਜੀ ਤੁਹਾਡਾ ਨਵੀਂ ਕਹਾਣੀ ਦੇ ਵਿੱਚ। ਮੇਰੇ ਬੁੱਲ੍ਹ ਉਹਦੇ ਬੁੱਲ੍ਹਾਂ ਤੋਂ 3 ਕੁ ਇੰਚ ਦੀ ਦੂਰੀ ਤੇ ਸੀ। ਉਹਦੇ ਖਿੱਲਰੇ ਹੋਏ ਵਾਲਾਂ ਦੀ ਖੁਸ਼ਬੂ ਮੈਨੂੰ ਆ ਰਹੀ ਸੀ। ਮੈਨੂੰ ਕੁੜੀਆਂ ਤੋਂ ਬਹੁਤ ਜ਼ਿਆਦਾ ਨਫ਼ਰਤ ਸੀ। ਫਿਰ ਪਤਾ ਨਹੀਂ ਕਿਉਂ ਆਫਿਸ ਦੀ ਇਸ ਕੁੜੀ ਤੇ ਮੇਰਾ ਦਿਲ ਆਉਣ ਲੱਗ ਪਿਆ ਸੀ। ਮੇਰਾ ਇੱਕ ਮਕਸਦ ਸੀ ਕਿ ਮੈਂ ਆਪਣੀ ਕੰਪਨੀ ਨੂੰ ਨੰਬਰ 1 ਬਣਾਉਣਾ ਚਾਹੁੰਦਾ ਸੀ। ਮੈਂ ਆਪਣੀ ਕੰਪਨੀ ਦਾ ਬਾਦਸ਼ਾਹ ਸੀ, ਪਰ ਪਤਾ ਨਹੀਂ ਕਿਉਂ ਮੈਂ ਉਹਦੇ ਅੱਗੇ ਗੋਡੇ ਟੇਕ ਦਿੱਤੇ। ਮੇਰੇ ਦਿਲ ਵਿੱਚ ਪਤਾ ਨਹੀਂ ਕੀ ਸੀ। ਫਿਰ ਇੱਕ ਦਿਨ ਮੈਂ ਉਹਨੂੰ ਆਪਣੇ ਕੈਬਿਨ ਵਿੱਚ ਬੁਲਾ ਕੇ, ਉਹਨੂੰ ਆਪਣੀ ਗੋਦੀ ਵਿੱਚ ਬਿਠਾ ਕੇ, ਉਹਦੇ ਬੁੱਲ੍ਹ ਆਪਣੇ ਬੁੱਲ੍ਹਾਂ ਵਿੱਚ ਪਾ ਕੇ ਜ਼ੋਰ-ਜ਼ੋਰ ਨਾਲ।
ਮੈਂ 22 ਸਾਲ ਦਾ ਹੋ ਗਿਆ ਸੀ। ਮੇਰਾ ਨਾਮ ਰਤਨਾ। ਮੈਂ ਸ਼ਹਿਰ ਵਿੱਚ ਸਭ ਤੋਂ ਵੱਡੇ ਬਿਜ਼ਨਸਮੈਨ ਵਿੱਚੋਂ ਸੀ। ਮੇਰੇ ਕੋਲ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ। ਜਿਸ ਉਮਰ ਵਿੱਚ ਮੁੰਡੇ ਕੁੜੀਆਂ ਇੱਕ ਦੂਜੇ ਨਾਲ ਟਾਈਮ ਪਾਸ ਕਰਦੇ ਆ, ਮੈਂ ਆਪਣਾ ਧਿਆਨ ਬਿਜ਼ਨਸ ਵੱਲ ਲਾਇਆ ਹੋਇਆ ਸੀ। ਮੈਨੂੰ ਸਿਰਫ ਇੱਕ ਦਿਨ ਡੁੱਬਦੀ ਹੋਈ ਕੰਪਨੀ ਵਿਰਾਸਤ ਵਿੱਚ ਮਿਲੀ ਸੀ ਤੇ 17 ਸਾਲ ਦੀ ਉਮਰ ਵਿੱਚ ਮੈਂ ਤਰੱਕੀ ਦੇ ਉਸ ਮੁਕਾਮ ਤੇ ਪਹੁੰਚ ਗਿਆ ਸੀ। ਇੱਕ ਮਕਸਦ ਸੀ, ਮੈਂ ਆਪਣੀ ਕੰਪਨੀ ਨੂੰ ਨੰਬਰ 1 ਬਣਾਉਣਾ ਚਾਹੁੰਦਾ ਸੀ। ਇੱਕ ਚੀਜ਼ ਤੋਂ ਦੂਰ ਰਹਿੰਦਾ ਸੀ, ਉਹ ਸੀ ਕੁੜੀਆਂ। ਤੇ 22 ਸਾਲ ਦਾ ਹੁੰਦੇ ਹੀ ਮੈਨੂੰ ਕੁੜੀਆਂ ਤੋਂ ਨਫ਼ਰਤ ਹੋ ਗਈ ਸੀ। ਮੈਂ ਸੋਚ ਲਿਆ ਸੀ ਕਿ ਮੈਂ ਸਾਰੀ ਜ਼ਿੰਦਗੀ ਕੁਆਰਾ ਹੀ ਰਹੂੰਗਾ। ਬਸ ਇਹੀ ਵਜ੍ਹਾ ਸੀ ਕਿ ਮੈਂ ਬਚਪਨ ਵਿੱਚ ਸੋਨੀਆ ਨੇ ਦਿਲ ਤੋੜ ਦਿੱਤਾ ਸੀ। ਮੇਰੇ ਮੰਮੀ ਪਾਪਾ ਦੀ ਮੌਤ ਹੋ ਗਈ ਸੀ। ਮੇਰੇ ਕੋਲ ਬਚ ਗਿਆ ਸੀ ਕਰਜ਼ੇ ਵਿੱਚ ਡੁੱਬਿਆ ਹੋਇਆ ਬਿਜ਼ਨਸ।
ਕਿ ਪਾਪਾ ਦੀ ਅਖੀਰ ਜਾਨ ਹੀ ਲੈ ਲਈ।
ਪਾਪਾ ਦੀ ਸੁਪਨੇ ਸੀ। ਉਸਨੇ ਬਿਜ਼ਨਸ ਦਾ ਇਹ ਹਾਲ ਹੋ ਗਿਆ ਬਰਦਾਸ਼ਤ ਨਾ ਹੋਇਆ ਤੇ ਉਹ ਵੀ ਗੁਜ਼ਰ ਗਈ ਸੀ।
ਮੇਰੀ ਮਾਂ ਤੋਂ ਇਹ ਸਦਮਾ
ਮੈਂ ਬਿਲਕੁਲ ਇਕੱਲਾ ਰਹਿ ਗਿਆ ਸੀ। ਬਸ ਮੇਰੇ ਨਾਲ ਸੀ ਤਾਂ ਮੇਰਾ ਪਿਆਰ ਸੀ, ਜਿਹਨੂੰ ਮੈਂ ਬਹੁਤ ਪਿਆਰ ਕਰਦਾ ਸੀ। ਬਸ 14 ਸਾਲ ਦਾ ਸੀ ਜਦੋਂ ਉਹਨੇ ਮੇਰਾ ਦਿਲ ਤੋੜ ਦਿੱਤਾ ਸੀ ਤੇ ਕਿਹਾ ਕਿ ਮੈਂ ਤੇਰੇ ਕੋਲ ਕੁਝ ਵੀ ਨਹੀਂ ਆ, ਮੇਰੇ ਘਰਦਿਆਂ ਨੇ ਮੈਨੂੰ ਤੇਰੇ ਨਾਲ ਮਿਲਣ ਲਈ ਮਨ੍ਹਾ ਕੀਤਾ, ਹਜੇ ਮੈਂ ਛੋਟੀ ਆਂ, ਪਾਪਾ ਦੇ ਖਿਲਾਫ ਨਹੀਂ ਜਾ ਸਕਦੀ, ਰਤਨ ਤੂੰ ਮੈਨੂੰ ਭੁੱਲ ਜਾ। ਜਦੋਂ ਮੇਰੇ ਤੋਂ ਵੱਖ ਹੋਈ ਤਾਂ ਉਹਦੀਆਂ ਅੱਖਾਂ ਵਿੱਚ ਮੇਰੇ ਲਈ ਪਿਆਰ ਸੀ। ਮੈਂ ਉਹਦਾ ਹੱਥ ਫੜ ਲਿਆ ਤੇ ਕਿਹਾ, ਸੋਨੀਆ, ਮੈਨੂੰ ਛੱਡ ਕੇ ਨਾ ਜਾ, ਮੈਂ ਇਕੱਲਾ ਤੇ ਬੇਸਹਾਰਾ ਹਾਂ। ਤੇਰੇ ਨਾਲ ਵਾਅਦਾ ਕਰਦਾ, ਮੈਂ ਇਸ ਕੰਪਨੀ ਨੂੰ ਦੁਨੀਆ ਦੀ ਨੰਬਰ 1 ਕੰਪਨੀ ਬਣਾਊਂਗਾ। ਸੋਨੀਆ ਦੇ ਹੰਝੂ ਆਉਣ ਲੱਗ ਪਏ। ਸ਼ਾਇਦ ਉਹਦੇ ਘਰਦਿਆਂ ਨੇ ਉਹਦੇ ਤੇ ਕੋਈ ਦਬਾਅ ਸੀ ਤੇ ਏਦਾਂ ਹੀ ਕਿਹਾ ਸੀ। ਮੇਰੇ ਪਾਪਾ ਤੇ ਸੋਨੀਆ ਦੇ ਪਾਪਾ, ਇਹ ਦੋਵੇਂ ਫੈਮਲੀਆਂ ਇੱਕ ਦੂਜੇ ਦੇ ਬਹੁਤ ਕਲੋਜ਼ ਸੀ, ਦੋਨੋਂ ਜਿਗਰੀ ਯਾਰ ਸੀ। ਪਰ ਜਿੱਦਾਂ ਹੀ ਪਾਪਾ ਦੀ ਮੌਤ ਹੋਈ, ਸੋਨੀਆ ਦੇ ਪਾਪਾ ਨੇ ਮੂੰਹ ਮੋੜ ਲਿਆ ਸੀ ਤੇ ਸੋਨੀਆ ਕਹਿਣ ਲੱਗੀ ਕਿ ਰਤਨ, ਮੈਨੂੰ ਜਾਣ ਦੇ, ਮੈਂ ਵੀ ਆਪਣੇ ਕੁਝ ਸੁਪਨੇ ਦੇਖੇ ਆ ਤੇ ਅੱਗੇ ਵਧਣਾ ਚਾਹੁੰਦੀ ਹਾਂ, ਕੁਝ ਬਣਨਾ ਚਾਹੁੰਦੀ ਹਾਂ।
ਮੈਨੂੰ ਹੋ ਸਕਿਆ ਤੇ ਭੁੱਲ ਜਾਈਂ ਉਹਦੀਆਂ ਗੱਲਾਂ ਦੇ ਨਾਲ ਮੇਰਾ ਦਿਲ ਟੁੱਟ ਗਿਆ ਸੀ।
ਮੈਂ ਆਪਣੇ ਪਾਪਾ ਦੇ ਖਿਲਾਫ ਨਹੀਂ ਜਾ ਸਕਦੀ। ਮੈਂ ਕਿਹਾ ਕਿ ਸੋਨੀਆ, ਅੱਜ ਤਾਂ ਤੂੰ ਮੈਨੂੰ ਛੱਡ ਕੇ ਚਲੀ ਗਈ ਆਂ, ਪਰ ਮੈਂ ਵਾਅਦਾ ਕਰਦਾ ਕਿ ਇਸ ਬਿਜ਼ਨਸ ਨੂੰ ਦੁਨੀਆ ਦਾ ਨੰਬਰ 1 ਬਿਜ਼ਨਸ ਬਣਾਊਂਗਾ ਤੇ ਸਾਰੀ ਜ਼ਿੰਦਗੀ ਕੁਆਰਾ ਰਹੂੰਗਾ ਤੇ ਤੇਰਾ ਇੰਤਜ਼ਾਰ ਕਰੂੰਗਾ।
ਪਲੀਜ਼ ਸਮਝ ਤੂੰ।
ਮੈਨੂੰ ਪਤਾ ਕਿ ਇੱਕ ਨਾ ਇੱਕ ਦਿਨ ਤੂੰ ਮੈਨੂੰ ਮਿਲਣ ਲਈ ਜ਼ਰੂਰ ਆਵੇਂਗੀ। ਇੱਦਾਂ ਨਹੀਂ ਸੀ ਕਿ ਸੋਨੀਆ ਦੇਖਣ ਨੂੰ ਬਹੁਤ ਜ਼ਿਆਦਾ ਸੋਹਣੀ ਸੀ। ਉਹ ਮੋਟੀ ਤੇ ਗੋਲ-ਮਟੋਲ ਸੀ, ਪਰ ਖੇਡਦੇ-ਖੇਡਦੇ ਉਹ ਮੈਨੂੰ ਚੰਗੀ ਲੱਗਣ ਲੱਗੀ ਸੀ। ਜਵਾਨੀ ਵਿੱਚ ਉਹਨੇ ਪੈਰ ਰੱਖਿਆ ਸੀ ਤੇ ਬਸ ਉਹਦਾ ਹੀ ਸਾਥ ਸੀ। ਅੱਜ ਆਫ਼ਿਸ ਖਤਮ ਹੋਣ ਤੋਂ ਬਾਅਦ ਮੇਰਾ ਦੋਸਤ ਵਿਸ਼ਾਲ ਮੇਰੇ ਕੋਲ ਆਇਆ ਤੇ ਕਹਿਣ ਲੱਗਾ, "ਚੱਲ ਨਾਈਟ ਕਲੱਬ ਵਿੱਚ ਚੱਲਦੇ ਆਂ।" ਪਰ ਮੈਨੂੰ ਇਹ ਸਾਰੀਆਂ ਜਗ੍ਹਾ ਬਿਲਕੁਲ ਪਸੰਦ ਨਹੀਂ ਸੀ, ਕਿਉਂਕਿ ਇਹਨਾਂ ਸਭ ਜਗ੍ਹਾ 'ਤੇ ਮੈਨੂੰ ਕੁੜੀਆਂ ਹੀ ਨਜ਼ਰ ਆਉਂਦੀਆਂ ਸੀ, ਜੋ ਮੈਨੂੰ ਦੇਖਦੇ ਹੀ ਪਿੱਛੇ ਪੈ ਜਾਂਦੀਆਂ ਸੀ। ਮੈਨੂੰ ਇਹਨਾਂ ਤੋਂ ਬਹੁਤ ਨਫ਼ਰਤ ਸੀ। ਮੈਂ ਫਾਈਲਾਂ ਵਿੱਚ ਆਪਣਾ ਸਿਰ ਕਰ ਲਿਆ ਸੀ ਤੇ ਵਿਸ਼ਾਲ ਕਹਿਣ ਲੱਗਿਆ ਕਿ ਤੂੰ ਹਰ ਵੇਲੇ ਕੰਮ ਹੀ ਕਰਦਾ ਰਹਿੰਦਾ, ਆਪਣੇ ਸਟਾਫ 'ਤੇ ਦਬਾਅ ਪਾਉਂਦਾ ਰਹਿੰਦਾ, ਆਖਰ ਕੀ ਚਾਹੁੰਦਾ? ਪੂਰੇ ਦੇਸ਼ ਵਿੱਚ ਤੇਰੀ ਕੰਪਨੀ ਨੰਬਰ 1 ਆ, ਕਦੀ ਥੋੜ੍ਹਾ ਇੰਜੋਏ ਵੀ ਕਰ ਲਿਆ ਕਰ। ਜ਼ਬਰਦਸਤੀ ਉਹ ਮੈਨੂੰ ਆਪਣੇ ਨਾਲ ਨਾਈਟ ਕਲੱਬ ਵਿੱਚ ਲੈ ਗਿਆ। ਆਫ਼ਿਸ ਦੀ ਡਰੈਸ ਪਾ ਕੇ ਹੀ ਮੈਂ ਜਾਣ ਲੱਗਾ ਸੀ ਤਾਂ ਮੇਰਾ ਦੋਸਤ ਕਹਿਣ ਲੱਗਾ, "ਆਪਣੇ ਕੱਪੜੇ ਤਾਂ ਬਦਲ ਲੈ, ਤੈਨੂੰ ਕੋਈ ਪਹਿਚਾਣ ਲਊਗਾ।" ਨਾਈਟ ਕਲੱਬ ਵਿੱਚ ਆਪਣੀ ਕਾਰ ਪਾਰਕਿੰਗ ਕਰਦੇ ਹੀ ਕਿਸੇ ਕੁੜੀ ਨੇ ਉੱਥੇ ਕਾਰ ਲਾ ਦਿੱਤੀ। ਇਹ ਦੇਖ ਕੇ ਮੈਨੂੰ ਬਹੁਤ ਗੁੱਸਾ ਆਇਆ। ਮੈਂ ਕਾਰ ਵਿੱਚੋਂ ਬਾਹਰ ਨਿਕਲਿਆ ਤੇ ਉਹਨੂੰ ਕਿਹਾ ਕਿ ਮਿਸ, ਇਹ ਮੇਰੀ ਥਾਂ, ਮੈਂ ਇੱਥੇ ਕਾਰ ਪਾਰਕਿੰਗ ਕਰਨੀ ਸੀ। ਤੂੰ ਆਪਣੀ ਗੱਡੀ ਵਿੱਚ ਫਸਾਉਣ ਦੀ ਕਿਉਂ ਹਿੰਮਤ ਤੇ ਕਿੱਦਾਂ ਕੀਤੀ? ਉਹ ਕੁੜੀ ਆਪਣੀ ਕਾਰ ਵਿੱਚੋਂ ਬਾਹਰ ਆਈ। ਜਦੋਂ ਮੈਂ ਪਹਿਲੀ ਨਜ਼ਰ ਉਹਨੂੰ ਦੇਖਿਆ ਤਾਂ ਇੱਦਾਂ ਅਹਿਸਾਸ ਹੋਇਆ। ਉਹਨੇ ਕਿਹਾ ਕਿ ਮੈਂ ਪਹਿਲਾਂ ਆਈ ਹਾਂ, ਮੈਂ ਵੀ ਦੂਰੋਂ ਹੀ ਹਾਂ, ਇਸ ਜਗ੍ਹਾ ਨੂੰ ਪਹਿਲਾਂ ਹੀ ਦੇਖ ਲਿਆ ਸੀ। ਤੁਸੀਂ ਕਿਤੇ ਹੋਰ ਆਪਣੀ ਗੱਡੀ ਲਗਾ ਲਓ। ਸਾਡੇ ਰੌਲੇ-ਰੱਪੇ ਦੇ ਵਿੱਚ ਕਲੱਬ ਦੇ ਹੋਰ ਵੀ ਲੋਕ ਉੱਥੇ ਆ ਗਏ ਤੇ ਕਹਿਣ ਲੱਗੇ, "ਸਾਨੂੰ ਚਾਬੀ ਦਿਓ, ਅਸੀਂ ਕਾਰ ਪਾਰਕਿੰਗ ਕਰ ਦੇਵਾਂਗੇ।" ਮੈਂ ਉਹਨਾਂ ਨੂੰ ਕਾਰ ਦੀ ਚਾਬੀ ਦਿੱਤੀ ਤੇ ਅੰਦਰ ਆ ਗਿਆ। ਕੁੜੀ 'ਤੇ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਸ਼ਾਇਦ ਉਹ ਕੁੜੀ ਮੈਨੂੰ ਜਾਣਦੀ ਨਹੀਂ ਸੀ ਕਿ ਮੈਂ ਕੌਣ ਆ। ਉਹ ਆਪਣੇ ਕਿਸੇ ਦੋਸਤ ਦੇ ਨਾਲ ਆਈ ਸੀ, ਪਰ ਕਾਫ਼ੀ ਪਰੇਸ਼ਾਨ ਸੀ। ਮੇਰੀ ਨਜ਼ਰ ਵਾਰ-ਵਾਰ ਉਹਦੇ 'ਤੇ ਜਾ ਰਹੀ ਸੀ। ਵਿਸ਼ਾਲ ਕਹਿਣ ਲੱਗਾ ਕਿ ਕੀ ਗੱਲ ਹੈ? ਮੈਂ ਕਿਹਾ ਕਿ ਉਹ ਕੁੜੀ ਬਦਤਮੀਜ਼ ਆ, ਮੇਰੀ ਥਾਂ 'ਤੇ ਆਪਣੀ ਕਾਰ ਲਾ ਲਈ। ਵਿਸ਼ਾਲ ਮੈਨੂੰ ਸਮਝਾਉਣ ਲੱਗਿਆ ਕਿ ਛੋਟੀਆਂ-ਛੋਟੀਆਂ ਗੱਲਾਂ ਵੱਲ ਧਿਆਨ ਨਹੀਂ ਦੇਈਦਾ, ਪਰ ਮੈਨੂੰ ਬਹੁਤ ਗੁੱਸਾ ਆਇਆ ਸੀ। ਮੈਂ ਕਿਹਾ ਕਿ ਜਾ ਇਸ ਕੁੜੀ ਦੇ ਬਾਰੇ ਪਤਾ ਕਰਕੇ ਆ। ਵਿਸ਼ਾਲ ਕੁਝ ਆਰਡਰ ਲੈਣ ਦੇ ਬਹਾਨੇ ਕੁੜੀ ਦੇ ਕੋਲ ਚਲਾ ਗਿਆ।
ਥੋੜ੍ਹੀ ਦੇਰ ਬਾਅਦ ਮੇਰੇ ਕੋਲ ਆਇਆ ਤੇ ਕਹਿਣ ਲੱਗਾ, ਕੁੜੀ ਪਹਿਲਾਂ ਹੀ ਬਹੁਤ ਜ਼ਿਆਦਾ ਪਰੇਸ਼ਾਨ ਆ। ਮੈਂ ਉਹਦੇ ਵੱਲ ਦੇਖਣ ਲੱਗਿਆ ਤੇ ਵਿਸ਼ਾਲ ਨੇ ਮੈਨੂੰ ਦੱਸਿਆ ਕਿ ਸ਼ਾਇਦ ਇਸ ਕੁੜੀ ਦੀ ਨੌਕਰੀ ਚਲੀ ਗਈ ਆ, ਬਹੁਤ ਹੀ ਜ਼ਿਆਦਾ ਪਰੇਸ਼ਾਨ ਆ, ਕਿਸੇ ਜਗ੍ਹਾ ਤੇ ਇਹ ਪਬਲਿਕ ਰਿਲੇਸ਼ਨ ਮੈਨੇਜਰ ਸੀ। ਵਿਸ਼ਾਲ ਦੀ ਗੱਲ ਸੁਣ ਕੇ ਮੈਂ ਮਨ ਹੀ ਮਨ ਵਿੱਚ ਮੁਸਕਰਾਉਣ ਲੱਗ ਪਿਆ ਤੇ ਕਹਿਣ ਲੱਗਿਆ ਕਿ ਵਿਸ਼ਾਲ, ਚੱਲ ਉਹਦੇ ਨਾਲ ਗੱਲ ਕਰਦੇ ਆਂ। ਵਿਸ਼ਾਲ ਮੇਰੇ ਮਕਸਦ ਤੋਂ ਅਣਜਾਣ ਸੀ। ਮੇਰੇ ਵੱਲ ਹੈਰਾਨੀ ਨਾਲ ਦੇਖਣ ਲੱਗਾ ਤੇ ਕਹਿਣ ਲੱਗਾ, ਤੂੰ ਉਹਦੇ ਕੋਲ ਜਾਵੇਂਗਾ? ਪਰ ਤੈਨੂੰ ਤਾਂ। ਇਹ ਕਹਿ ਕੇ ਉਹ ਚੁੱਪ ਹੋ ਗਿਆ। ਮੈਂ ਕਿਹਾ ਕਿ ਗੱਲ ਪੂਰੀ ਕਰ, ਇਹੀ ਕਹਿਣਾ ਚਾਹੁੰਦਾ ਨਾ ਕਿ ਮੈਨੂੰ ਕੁੜੀਆਂ ਤੋਂ ਨਫ਼ਰਤ ਆ? ਉਹ ਮੇਰੇ ਵੱਲ ਦੇਖਣ ਲੱਗ ਪਿਆ ਸੀ। ਮੈਂ ਕਿਹਾ, ਇਸ ਲਈ ਚੱਲਾਂ, ਦੇਖ ਇਸ ਕੁੜੀ ਨੂੰ ਕਿੱਦਾਂ ਸਬਕ ਸਿਖਾਉਂਦਾ। ਇਹ ਕਹਿ ਕੇ ਮੈਂ ਉਹਦੇ ਕੋਲ ਚਲਾ ਗਿਆ ਤੇ ਕਿਹਾ, ਹੈਲੋ ਮਿਸ,
ਉਹ ਮੈਨੂੰ ਬੜੀ ਹੈਰਾਨੀ ਨਾਲ ਦੇਖਣ ਲੱਗ ਪਈ। ਮੈਂ ਉਹਦੀਆਂ ਅੱਖਾਂ ਨੂੰ ਧਿਆਨ ਨਾਲ ਦੇਖਿਆ ਤੇ ਉਹਦੀਆਂ ਪਲਕਾਂ ਸੰਘਣੀਆਂ ਤੇ ਲੰਬੀਆਂ ਸੀ। ਬਹੁਤ ਜ਼ਿਆਦਾ ਸੋਹਣੀਆਂ ਅੱਖਾਂ ਸੀ, ਕਿਸੇ ਗੁੱਡੀ ਦੀ ਤਰ੍ਹਾਂ ਸੀ। ਛੋਟੇ-ਛੋਟੇ ਵਾਲ ਸੀ, ਬਿਲਕੁਲ ਸਟਰੇਟ ਸੀ, ਕੋਈ ਗੁੱਡੀ ਦੀ ਤਰ੍ਹਾਂ ਲੱਗਦੀ ਸੀ। ਉਹਦੀ ਬੇਮਿਸਾਲ ਖੂਬਸੂਰਤੀ ਤੇ ਨਜ਼ਰ ਕੀ ਗਈ, ਉਹ ਕੁੜੀ ਕਹਿਣ ਲੱਗੀ ਕਿ ਕੀ ਗੱਲ ਹੋਈ ਸਰ? ਸਰ, ਕਾਰ ਪਾਰਕਿੰਗ ਦੀ ਪ੍ਰੋਬਲਮ ਤਾਂ ਪਹਿਲਾਂ ਹੀ ਦੂਰ ਹੋ ਗਈ ਆ, ਹੁਣ ਤੁਸੀਂ ਕੀ ਚਾਹੁੰਦੇ ਹੋ? ਮੈਂ ਪਰਸ ਵਿੱਚ ਆਪਣਾ ਕਾਰਡ ਕੱਢਿਆ ਤੇ ਉਸ ਕੁੜੀ ਨੂੰ ਦੇ ਦਿੱਤਾ ਤੇ ਕਿਹਾ, I am Ratan Sidhu ਦੀ ਸਭ ਤੋਂ ਵੱਡੀ ਕੰਪਨੀ ਆ। ਇਹਦੇ ਇਲਾਵਾ ਸਾਡੇ ਕੋਲ ਹੋਰ ਵੀ ਕਾਫੀ ਸਾਰੇ ਬਿਜ਼ਨਸ ਆ। ਮੇਰੀਆਂ ਗੱਲਾਂ ਸੁਣ ਕੇ ਉਸ ਕੁੜੀ ਦੀਆਂ ਅੱਖਾਂ ਫਟੀਆਂ ਹੀ ਰਹਿ ਗਈਆਂ। ਮੈਂ ਕਿਹਾ, ਜੇ ਤੁਹਾਨੂੰ ਕਦੀ ਨੌਕਰੀ ਦੀ ਲੋੜ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਇਹ ਕਹਿ ਕੇ ਮੁਸਕਰਾਉਣ ਲੱਗ ਪਿਆ। ਉਹ ਕੁੜੀ ਕੁਝ ਦੇਰ ਮੇਰੇ ਵੱਲ ਦੇਖਣ ਲੱਗੀ ਤੇ ਫਿਰ ਮੇਰੇ ਕੋਲ ਕਾਰਡ ਲੈ ਲਿਆ ਤੇ ਇੱਕ ਪਲ ਦੇ ਲਈ ਕਾਰਡ ਦੇਖਣ ਲੱਗੀ। ਪਤਾ ਨਹੀਂ ਉਹ ਕੀ ਸੋਚਦੀ ਸੀ। ਮੇਰੀਆਂ ਅੱਖਾਂ ਵਿੱਚ ਏਦਾਂ ਦੇਖਣ ਲੱਗੀ ਜਿੱਦਾਂ ਕਿਸੇ ਭੂਤ ਨੂੰ ਦੇਖ ਲਿਆ ਹੋਵੇ। ਉਹਦਾ ਰਿਐਕਸ਼ਨ ਦੇਖ ਕੇ ਮੈਂ ਬੜਾ ਹੈਰਾਨ ਹੋਇਆ ਕਿ ਇਹ ਕੀ ਸੋਚਦੀ ਸੀ। Thank you ਮੈਨੂੰ ਕਹਿ ਕੇ ਉਹ ਆਪਣੇ ਫਰੈਂਡ ਦੇ ਨਾਲ ਕਲੱਬ ਦੇ ਵੱਲ ਚਲੀ ਗਈ ਤੇ ਫਿਰ ਉੱਥੇ ਖੜ੍ਹਾ ਮੈਂ ਉਹਨੂੰ ਦੇਖਦਾ ਰਿਹਾ। ਇਸ ਗੱਲ ਨੂੰ ਇੱਕ ਮਹੀਨਾ ਹੋ ਗਿਆ ਸੀ, ਉਹ ਕੁੜੀ ਜੌਬ ਲੈਣ ਲਈ ਨਹੀਂ ਆਈ ਸੀ। ਮੈਂ ਆਪਣੇ ਆਫਿਸ ਵਿੱਚ ਬੈਠਾ ਫਾਈਲਾਂ ਚੈੱਕ ਕਰਦਾ ਸੀ ਤਾਂ ਇੱਕ ਕੁੜੀ ਦੀ ਆਵਾਜ਼ ਮੇਰੇ ਕੰਨਾਂ ਵਿੱਚ ਆਈ ਤੇ ਕਹਿਣ ਲੱਗੀ, ਸਰ, ਤੁਹਾਨੂੰ ਫਾਈਲ ਦੇਣੀ ਸੀ, ਕੁਝ ਡਿਸਕਸ ਕਰਨਾ ਹੀ ਸੀ। ਮੇਰੇ ਆਫਿਸ ਵਿੱਚ ਜ਼ਿਆਦਾਤਰ ਮੁੰਡੇ ਹੀ ਆਉਂਦੇ ਸੀ, ਕੁੜੀਆਂ ਦਾ ਆਉਣਾ ਸਖਤ ਮਨ੍ਹਾ ਸੀ। ਮੇਰੇ ਨਾਲ ਕੰਮ ਕਰਨ ਵਾਲੀਆਂ ਸਾਰੀਆਂ ਲੇਡੀਜ਼ ਸਟਾਫ ਨੂੰ ਪਤਾ ਸੀ ਕਿ ਮੈਂ ਉਹਨਾਂ ਦਾ ਆਪਣੇ ਆਫਿਸ ਵਿੱਚ ਆਉਣਾ ਪਸੰਦ ਨਹੀਂ ਕਰਦਾ। ਕੋਈ ਕੁੜੀ ਇਕੱਲੀ ਨਹੀਂ ਆਉਂਦੀ ਸੀ, ਬਲਕਿ ਗਰੁੱਪ ਵਿੱਚ ਹੀ ਆਉਂਦੀਆਂ ਸੀ। ਮੇਰੀਆਂ ਕੁਝ ਸਹੇਲੀਆਂ ਜ਼ਰੂਰ ਸੀ ਜੋ ਅਕਸਰ ਮੇਰੇ ਆਲੇ-ਦੁਆਲੇ ਘੁੰਮਦੀਆਂ ਰਹਿੰਦੀਆਂ ਸੀ, ਮੇਰੇ ਨਾਲ ਟਾਈਮ ਸਪੈਂਡ ਕਰਦੀਆਂ ਸੀ। ਮੈਂ ਉਹਨਾਂ ਨੂੰ ਮਨ੍ਹਾ ਕਰ ਦਿੰਦਾ ਸੀ। ਮੈਂ ਕੁੜੀਆਂ ਨੂੰ ਦੂਰ ਭਜਾਉਂਦਾ ਸੀ। ਉਹ ਮੈਨੂੰ ਬਿਲਕੁਲ ਵੀ ਰਾਸ ਨਹੀਂ ਆਉਂਦੀਆਂ ਸੀ। ਕੁੜੀਆਂ ਦੇ ਸਾਹਮਣੇ ਮੈਂ ਬਿਲਕੁਲ ਪੱਥਰ ਦੀ ਮੂਰਤ ਬਣ ਜਾਂਦਾ ਸੀ। ਪਰ ਉਸ ਪਲ ਲਈ ਗੁੱਸੇ ਨਾਲ ਆਪਣੀਆਂ ਨਜ਼ਰਾਂ ਨਾਲ ਦੇਖਿਆ ਤੇ ਜਦੋਂ ਮੇਰੇ ਸਾਹਮਣੇ ਦੇਖਿਆ ਤਾਂ ਮੈਨੂੰ ਹੈਰਾਨੀ ਜਿਹੀ ਹੋਈ। ਮੇਰੇ ਸਾਹਮਣੇ ਉਹੀ ਕੁੜੀ ਖੜ੍ਹੀ ਸੀ, ਪਰ ਅੱਜ ਉਹਦਾ ਗੈਟਅਪ ਬਿਲਕੁਲ ਅਲੱਗ ਸੀ। ਵਾਲ ਵੀ ਖਿੱਲਰੇ ਹੋਏ ਸੀ, ਇੱਕ ਸ਼ਰਟ ਸਕਰਟ ਵਿੱਚ ਸੀ, ਪੈਰਾਂ ਵਿੱਚ ਬਲੈਕ ਕਲਰ ਦੇ ਬੂਟ ਸੀ। ਸਿਰ ਤੋਂ ਪੈਰਾਂ ਤੱਕ ਕਿਸੇ ਸੁਪਨਿਆਂ ਦੀ ਗੁੱਡੀ ਲੱਗਦੀ ਸੀ। ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀ। ਮੈਂ ਉਹਨੂੰ ਕਿਹਾ ਕਿ ਹਾਂ, ਆ ਕੇ ਬੈਠੋ। ਮੈਨੂੰ ਤੇ ਸਭ ਕੁਝ ਪਤਾ ਨਹੀਂ ਸੀ। ਇਸ ਕੁੜੀ ਨੇ ਮੇਰੀ ਕੰਪਨੀ ਕਦੋਂ ਜੁਆਇਨ ਕੀਤੀ? ਮੈਂ ਸਮਾਈਲ ਜਿਹੀ ਕੀਤੀ। ਜ਼ਰੂਰ ਮੇਰੇ ਸੋਰਸ ਦਾ ਫਾਇਦਾ ਚੱਕ ਕੇ ਉਹਨੇ ਇਹ ਜੌਬ ਲਈ ਹੋਊਗੀ। ਜਦੋਂ ਹੁਣ ਉਸ ਦਿਨ ਦਾ ਬਦਲਾ ਮੈਂ ਲੈ ਲਊਂਗਾ, ਇਹੀ ਸੋਚ ਰਿਹਾ ਸੀ ਕਿ ਉਹ ਫਾਈਲ ਦਿਖਾ ਕੇ ਕੁਝ ਡਿਸਕਸ ਕਰਨ ਲੱਗੀ। ਕਹਿਣ ਲੱਗੀ ਕਿ ਸਰ, ਮੈਂ ਤੁਹਾਨੂੰ ਇਸ ਬਾਰੇ ਇੱਕ ਪ੍ਰੋਜੈਕਟ ਦੇਣਾ ਚਾਹੁੰਦੀ ਹਾਂ।
ਉਹਨੇ ਆਪਣੇ ਲੈਪਟਾਪ ਤੇ ਪ੍ਰੈਜੈਂਟੇਸ਼ਨ ਕੱਢ ਕੇ ਬਿਲਕੁਲ ਪ੍ਰੋਫੈਸ਼ਨਲ ਤਰੀਕੇ ਨਾਲ ਮੈਨੂੰ ਸਮਝਾਉਂਦੀ ਸੀ। ਮੈਂ ਕਿਹਾ ਕਿ ਤੁਸੀਂ ਇਸ ਕੰਪਨੀ ਨੂੰ ਕਦੋਂ ਜੁਆਇਨ ਕੀਤਾ ਤੇ ਉਹਨੇ ਮੈਨੂੰ ਕਾਰਡ ਦਿਖਾਇਆ। ਉਹਨੂੰ ਮੈਂ ਕਿਹਾ, ਤੈਨੂੰ ਮੈਂ ਕਾਲ ਹੀ ਨਹੀਂ ਕੀਤੀ, ਜ਼ਰੂਰ ਮੇਰਾ ਤੂੰ ਨਾਮ ਇਸ ਨੌਕਰੀ ਵਿੱਚ ਲੈ ਕੇ ਲੱਗੀ ਹੋਵੇਂਗੀ। ਉਹਨੇ ਕਿਹਾ, ਸਰ, ਤੁਹਾਡਾ ਸੋਰਸ ਲਾ ਕੇ ਮੈਂ ਜੌਬ ਨਹੀਂ ਲਈ, ਮੈਨੂੰ ਤਾਂ ਕੰਪਨੀ ਵਾਲਿਆਂ ਨੇ ਫੋਨ ਕੀਤਾ ਸੀ। ਮੈਂ ਇੰਟਰਵਿਊ ਦੇਣ ਆ ਗਈ ਸੀ ਤੇ ਮੈਨੇਜਰ ਨੂੰ ਇਹ ਪਤਾ ਨਹੀਂ ਸੀ ਕਿ ਤੁਸੀਂ ਮੈਨੂੰ ਜੌਬ ਇੰਟਰਵਿਊ ਲਈ ਬੁਲਾਇਆ। ਮੈਂ ਆਪਣੇ ਹੀ ਤਜਰਬੇ ਨਾਲ ਨੌਕਰੀ ਲੈ ਲਈ ਹੈ, ਮੈਨੂੰ ਕਿਸੇ ਦੇ ਅਹਿਸਾਨ ਦੀ ਲੋੜ ਨਹੀਂ। ਉਹਦੀਆਂ ਅੱਖਾਂ ਵਿੱਚ ਆਪਣਾਪਣ ਜਿਹਾ ਝਲਕ ਰਿਹਾ ਸੀ, ਜਿਹਦੇ ਤੇ ਮੈਨੂੰ ਗੁੱਸਾ ਆ ਗਿਆ। ਇਹਦਾ ਐਕਸਪ੍ਰੈਸ਼ਨ ਦੇਖਣ ਤੋਂ ਬਾਅਦ ਮੈਂ ਕਿਹਾ ਕਿ ਮੈਂ ਇਸ ਬਾਰੇ ਵਿੱਚ ਬਾਅਦ ਵਿੱਚ ਗੱਲ ਕਰੂੰਗਾ, ਤੂੰ ਹਜੇ ਜਾ। ਫਟਾਫਟ ਮੈਂ ਆਪਣੀ ਕੰਪਨੀ ਦੇ ਮੈਨੇਜਰ ਨੂੰ ਬੁਲਾਇਆ ਤੇ ਉਸ ਕੁੜੀ ਦੀ ਸਾਰੀ ਡਿਟੇਲ ਲਈ। ਕੁੜੀ ਦਾ ਨਾਮ ਅੰਜਲੀ ਸੀ। ਇਸ ਤੋਂ ਪਹਿਲਾਂ ਦੂਸਰੇ ਸ਼ਹਿਰ ਵਿੱਚ ਰਹਿੰਦੀ ਸੀ, ਹਜੇ ਨਵੀਂ ਇਸ ਸ਼ਹਿਰ ਵਿੱਚ ਸ਼ਿਫਟ ਹੋਈ ਸੀ। ਛੁੱਟੀ ਟਾਈਮ ਵਿੱਚ ਵਿਸ਼ਾਲ ਨੂੰ ਬੁਲਾ ਲਿਆ। ਉਸ ਕੁੜੀ ਦੇ ਬਾਰੇ ਸਾਰੀ ਗੱਲ ਦੱਸ ਦਿੱਤੀ। ਮੈਂ ਕਿਹਾ ਕਿ ਉਹਦੇ ਤੋਂ ਮੈਂ ਬਦਲਾ ਲੈਣਾ ਚਾਹੁੰਦਾ। ਵਿਸ਼ਾਲ ਕਹਿਣ ਲੱਗਿਆ ਕਿ ਤੂੰ ਉਸ ਕੁੜੀ ਦੇ ਪਿੱਛੇ ਕਿਉਂ ਪੈ ਗਿਆ? ਵੈਸੇ ਤਾਂ ਕੁੜੀਆਂ ਤੇਰੇ ਪਿੱਛੇ ਪਈਆਂ ਰਹਿੰਦੀਆਂ, ਆਖਰ ਕੀ ਗੱਲ ਹੈ ਰਤਨ? ਮੈਂ ਕਿਹਾ ਕਿ ਕੁੜੀਆਂ ਮੇਰੇ ਪਿੱਛੇ ਇਸ ਲਈ ਪਈਆਂ ਰਹਿੰਦੀਆਂ ਕਿਉਂਕਿ ਮੈਂ ਪੈਸੇ ਵਾਲਾ ਤੇ ਨੰਬਰ 1 ਬਿਜ਼ਨਸਮੈਨ ਆ। ਜਦੋਂ ਵੀ ਪਾਰਟੀ ਵਿੱਚ ਜਾਣਾ ਤੇ ਕੋਈ ਨਾ ਕੋਈ ਕੁੜੀ ਮੇਰੇ ਕੋਲ ਆ ਜਾਂਦੀ ਆ, ਪਰ ਇਹ ਕੁੜੀ ਉਹਨਾਂ ਕੁੜੀਆਂ ਵਰਗੀ ਨਹੀਂ, ਇਹ ਬਹੁਤ ਹੀ ਆਪਣੇ ਆਪ ਵਿੱਚ ਰਹਿੰਦੀ ਆ। ਵਿਸ਼ਾਲ ਹੱਸਣ ਲੱਗ ਪਿਆ ਤੇ ਕਹਿਣ ਲੱਗਾ, ਹੁਣ ਸਮਝ ਆਈ ਕਿ ਤੇਰਾ ਗੁੱਸਾ ਉਸ ਕੁੜੀ ਦੇ ਲਈ ਇੰਨਾ ਜ਼ਿਆਦਾ ਕਿਉਂ ਆ। ਉਹਦੇ ਵੱਲ ਦੇਖਣ ਲੱਗਾ ਤੇ ਕਹਿਣ ਲੱਗਾ ਕਿ ਹੁਣ ਉਹ ਤੈਨੂੰ ਕੁਝ ਨਹੀਂ ਸਮਝਦੀ, ਦੂਸਰੀਆਂ ਕੁੜੀਆਂ ਦੀ ਤਰ੍ਹਾਂ ਰਤਨ ਰਤਨ ਕਰਕੇ ਤੇਰੇ ਪਿੱਛੇ ਨਹੀਂ ਪੈਂਦੀ। ਤੈਨੂੰ ਕੁੜੀਆਂ ਦਾ ਅਟੈਂਸ਼ਨ ਬਹੁਤ ਚੰਗਾ ਲੱਗਦਾ ਤੇ ਜਦੋਂ ਇਹ ਕੁੜੀ ਤੈਨੂੰ ਅਟੈਂਸ਼ਨ ਨਹੀਂ ਦੇ ਰਹੀ ਤਾਂ ਤੈਨੂੰ ਉਹਦੇ ਤੇ ਗੁੱਸਾ ਆ ਗਿਆ। ਵਿਸ਼ਾਲ ਦੀ ਗੱਲ ਨੂੰ ਮੈਂ ਇਗਨੋਰ ਕਰਕੇ ਉੱਠ ਕੇ ਖੜਾ ਹੋ ਗਿਆ। ਘਰ ਜਾਣ ਲਈ ਤਿਆਰ ਹੋ ਗਿਆ ਸੀ। ਬਾਹਰ ਨਿਕਲ ਹੀ ਰਿਹਾ ਸੀ ਕਿ ਮੇਰੀ ਨਜ਼ਰ ਉਸ ਕੁੜੀ ਤੇ ਪਈ। ਸਾਡੇ ਆਫਿਸ ਦੇ ਇੱਕ ਮੇਲ ਸਟਾਫ ਦੇ ਨਾਲ ਤੁਰੀ ਜਾਂਦੀ ਸੀ। ਸ਼ਾਇਦ ਇਸ ਮੁੰਡੇ ਦੀ ਕਾਰ ਵਿੱਚ ਹੀ ਜਾ ਰਹੀ ਸੀ। ਇਹ ਮੁੰਡਾ ਸਾਡੇ ਆਫਿਸ ਦਾ ਬੈਚਲਰ ਸੀ, ਸ਼ਾਇਦ ਮੇਰੀ ਹੀ ਉਮਰ ਦਾ ਹੋਊਗਾ। ਇਹ ਦੇਖ ਕੇ ਮੇਰਾ ਗੁੱਸਾ ਹੋਰ ਵੀ ਵੱਧ ਗਿਆ। ਇਹ ਕੁੜੀ ਮੈਨੂੰ ਅਣਦੇਖਾ ਕਰ ਰਹੀ ਸੀ ਅਤੇ ਦੂਸਰੇ ਮੇਲ ਸਟਾਫ ਦੇ ਨਾਲ ਕੰਪਨੀ ਜੁਆਇਨ ਕਰਦੀ ਹੋਈ ਘੁੰਮਣ ਫਿਰਨ ਲੱਗ ਪਈ ਸੀ। ਅਗਲੇ ਦਿਨ ਆਫਿਸ ਤੋਂ ਮੈਂ ਉਹਨੂੰ ਆਪਣੇ ਕੈਬਨ ਵਿੱਚ ਬੁਲਾਇਆ। ਮੇਰੇ ਅਸਿਸਟੈਂਟ ਨੇ ਕਿਹਾ ਕਿ ਸਰ, ਤੁਸੀਂ ਉਸ ਕੁੜੀ ਨੂੰ ਇਕੱਲੇ ਕੈਬਨ ਵਿੱਚ ਮਿਲਣਾ ਚਾਹੁੰਦੇ ਹੋ? ਮੈਂ ਕਿਹਾ ਕਿ ਹਾਂ, ਉਸ ਕੁੜੀ ਨਾਲ ਇਕੱਲੇ ਹੀ ਗੱਲ ਕਰਨੀ ਆ, ਉਹਨੂੰ ਬੁਲਾ ਦਿਓ। ਉਹ ਕੁੜੀ ਲੈਪਟਾਪ ਲੈ ਕੇ ਮੇਰੇ ਕੋਲ ਆਈ। ਮੇਰੇ ਸਾਹਮਣੇ ਆ ਕੇ ਖੜੀ ਹੋ ਕੇ ਕਹਿਣ ਲੱਗੀ ਕਿ ਸਰ, ਤੁਸੀਂ ਮੈਨੂੰ ਬੁਲਾਇਆ? ਮੈਂ ਕਿਹਾ, ਮੈਂ ਆਪਣੀ ਕੰਪਨੀ ਵਿੱਚ ਇੱਦਾਂ ਦੀਆਂ ਕੁੜੀਆਂ ਜੋ ਨੂੰ ਜੌਬ ਨਹੀਂ ਦਿੰਦਾ ਜੋ ਕਰੈਕਟਰਲੈਸ ਹੋਣ। ਇਹ ਗੱਲ ਸੁਣ ਕੇ ਉਹਨੂੰ ਹੈਰਾਨੀ ਹੋਈ। ਉਹਨੇ ਕਿਹਾ ਕਿ ਸਰ, ਕੀ ਹੋਇਆ? ਮੈਂ ਕਿਹਾ, ਕੁਝ ਵੀ ਸਮਝ 'ਚ ਨਹੀਂ ਆ ਰਿਹਾ। ਮੈਂ ਕਿਹਾ ਕਿ ਕੱਲ੍ਹ ਤੈਨੂੰ ਮੈਂ ਜੱਸ ਦੇ ਨਾਲ ਉਹਦੇ ਘਰ ਜਾਂਦੇ ਹੋਏ ਦੇਖਿਆ ਸੀ। ਤੂੰ ਹਜੇ ਕੰਪਨੀ ਜੁਆਇਨ ਕੀਤੀ ਹੈ ਤੇ ਕੰਪਨੀ ਵਿੱਚ ਮੇਲ ਸਟਾਫ ਦੇ ਨਾਲ ਕੀ ਕਰ ਰਹੀ ਸੀ? ਮੈਨੂੰ ਸਾਫ਼ ਪਤਾ। ਮੇਰੀ ਗੱਲ ਸੁਣ ਕੇ ਉਸ ਕੁੜੀ ਦੇ ਚਿਹਰੇ ਤੇ ਪਰੇਸ਼ਾਨੀ ਆਉਣ ਲੱਗ ਪਈ ਸੀ ਤੇ ਕਹਿਣ ਲੱਗੀ, ਮੈਂ ਫ੍ਰੀ ਟਾਈਮ ਹੀ ਉਹਦੇ ਨਾਲ ਗੱਲ ਨਹੀਂ ਕਰ ਸਕਦੀ, ਉਹਦੇ ਨਾਲ ਘੁੰਮ ਫਿਰ ਨਹੀਂ ਸਕਦੀ? ਮੈਂ ਕਿਹਾ ਕਿ ਸਾਡੀ ਕੰਪਨੀ ਦਾ ਇਹ ਰੂਲ ਆ ਕਿ ਆਫਿਸ ਦੇ ਬਾਅਦ EMPLOYEES ਆਪਸ ਵਿੱਚ ਨਹੀਂ ਮਿਲਦੇ। ਜੇ ਮੇਰੇ ਰੂਲ ਤੇ ਚੱਲ ਸਕਦੀ ਆ ਤਾਂ ਕੰਪਨੀ ਵਿੱਚ ਰਹਿ ਸਕਦੀ ਆ, ਨਹੀਂ ਤਾਂ ਇੱਥੋਂ ਜਾ ਸਕਦੀ ਆ। ਮੇਰੀ ਗੱਲ ਦਾ ਮਨਾ ਨਹੀਂ ਕੀਤਾ ਤੇ ਅਜੀਬ ਜਿਹਾ ਚਿਹਰਾ ਬਣਾ ਕੇ ਬਾਹਰ ਜਾਣ ਲੱਗੀ ਤੇ ਮੈਂ ਕਿਹਾ ਕਿ ਅੰਜਲੀ, ਅਜੇ ਗੱਲ ਖਤਮ ਨਹੀਂ ਹੋਈ। ਤਾਂ ਉਹ ਰੁਕ ਗਈ। ਮੈਂ ਕਿਹਾ, ਅੱਜ ਸ਼ਾਮ ਨੂੰ ਮੇਰੇ ਨਾਲ ਚਲੀ ਜਾਈਂ, ਕੱਲ੍ਹ ਦੀ ਜੋ ਗੱਲ ਰਹਿ ਗਈ ਸੀ ਉਹ ਵੀ ਮੈਂ ਤੇਰੇ ਨਾਲ ਹੋਟਲ ਵਿੱਚ ਹੀ ਕਰਨ ਵਾਲਾ ਤੇ ਤੈਨੂੰ ਬਹੁਤ ਪਿਆਰ ਕਰੂੰਗਾ ਤੇ ਆਪਣੀ ਫਾਈਲ ਦੇ ਨਾਲ। ਉਹਨੇ ਕਿਹਾ, ਸਰ, ਪਰ ਪਹਿਲਾਂ। ਇੰਨਾ ਹੀ ਕਿਹਾ ਤਾਂ ਉਹਦੇ ਚਿਹਰੇ ਤੇ ਉਲਝਣ ਸਾਫ਼ ਦਿਸ ਰਹੀ ਸੀ। ਮੈਂ ਮਨ ਵਿੱਚ ਮੁਸਕਰਾਉਂਦੇ ਹੋਏ ਕਿਹਾ ਕਿ ਮੈਂ ਨਹੀਂ ਚਾਹੁੰਦਾ ਕਿ ਅੰਜਲੀ ਮੈਨੂੰ ਤੂੰ ਇਗਨੋਰ ਕਰੇ ਤੇ ਜੱਸ ਦੇ ਨਾਲ ਜਾਂ ਕਿਸੇ ਹੋਰ ਮੁੰਡੇ ਦੇ ਨਾਲ ਘੁੰਮੇ ਫਿਰੇ। ਜੇ ਉਹ ਕਿਸੇ ਦੇ ਨਾਲ ਘੁੰਮਣਾ ਵੀ ਉਸ ਚਾਹੁੰਦੀ ਹੋਵੇ ਤਾਂ ਉਹ ਸ਼ਾਮ ਨੂੰ ਮੇਰੇ ਨਾਲ ਹੀ ਚੱਲੇ। ਅੰਜਲੀ ਨੂੰ ਫੋਨ ਕੀਤਾ ਤਾਂ ਮੈਂ ਕਿਹਾ ਕਿ ਚੱਲ, ਮੈਂ ਤੇਰਾ ਇੰਤਜ਼ਾਰ ਕਰ ਰਿਹਾ। ਮੈਂ ਆਪਣੀ ਕਾਰ ਵਿੱਚ ਆ ਗਿਆ ਸੀ ਤਾਂ ਅੰਜਲੀ ਨੂੰ ਦੇਖਿਆ ਤਾਂ ਅੰਜਲੀ ਮੇਰੇ ਸਾਹਮਣੇ ਖੜ੍ਹੀ ਸੀ। ਮੈਂ ਆਪਣੀ ਨਾਲ ਵਾਲੀ ਸੀਟ ਤੇ ਉਹਨੂੰ ਬੈਠਣ ਦਾ ਇਸ਼ਾਰਾ ਕੀਤਾ, ਉਹ ਬਿਲਕੁਲ ਚੁੱਪ ਸੀ। ਮੈਂ ਕਿਹਾ ਕਿ ਅੰਜਲੀ, ਤੂੰ ਕਾਫੀ ਮਿਹਨਤੀ ਕੁੜੀ ਆ, ਬਸ ਤੈਨੂੰ ਕੰਪਨੀ ਦੇ ਰੂਲਸ ਫੋਲੋ ਕਰਨੇ ਪੈਣਗੇ, ਤੂੰ ਕਾਫੀ ਟੈਲੈਂਟਡ ਆ। ਮੈਂ ਇੰਨਾ ਕਿਹਾ ਤਾਂ ਉਹ ਮੇਰੀ ਗੱਲ ਸੁਣ ਕੇ ਮੁਸਕਰਾ ਪਈ ਤੇ ਕਹਿਣ ਲੱਗੀ, thank you. ਮੈਂ ਕਿਹਾ, ਸ਼ਾਇਦ ਤੇਰਾ ਘਰ ਆਫਿਸ ਤੋਂ ਕਾਫੀ ਦੂਰ ਹੋਊਗਾ। ਤਾਂ ਉਹ ਕਹਿਣ ਲੱਗੀ ਕਿ ਜ਼ਿਆਦਾ ਦੂਰ ਨਹੀਂ। ਮੈਂ ਕਿਹਾ, ਕੱਲ੍ਹ ਨੂੰ ਮੈਂ ਤੈਨੂੰ ਤੇਰੇ ਘਰ ਡਰੋਪ ਕਰ ਦੇਵਾਂਗਾ, ਤੂੰ ਮੇਰੀ EMPLOYEE ਆ, ਤੇਰਾ ਜੋ ਵੀ ਪ੍ਰੋਬਲਮ ਆ ਉਹ ਮੈਂ ਸੋਲਵ ਕਰ ਦੇਵਾਂਗਾ, ਕਿਸੇ ਹੋਰ ਦੇ ਕੋਲ ਮਦਦ ਲੈਣ ਦੀ ਕੋਈ ਲੋੜ ਨਹੀਂ। ਉਹ ਮੇਰੇ ਵੱਲ ਦੇਖਣ ਲੱਗੀ ਜਿੱਦਾਂ ਨਾ ਖੁਸ਼ ਹੋਵੇ, ਜਿੱਦਾਂ ਮੇਰੇ ਤੋਂ ਨਫ਼ਰਤ ਕਰਦੀ ਹੋਵੇ, ਮੇਰੇ ਨਾਲ ਘਰ ਜਾਣਾ ਪਸੰਦ ਨਾ ਕਰਦੀ ਹੋਵੇ। ਮੈਂ ਉਹਦੇ ਵੱਲ ਦੇਖਿਆ ਤਾਂ ਉਹ ਕਹਿਣ ਲੱਗੀ ਕਿ ਸਰ, ਤੁਹਾਨੂੰ ਕੀ ਪ੍ਰੋਬਲਮ ਆ? ਉਹ ਆਪਣੀ ਕੰਪਨੀ ਦੇ CEO ਆ, ਮੈਂ ਆਪ ਹੀ ਚਲੀ ਜਾਊਂਗੀ। ਆਫਿਸ ਦੇ ਬਾਹਰ ਜਿਹੜੀ ਸਰਕਾਰੀ ਪਾਰਕ ਆ, ਇਸੇ ਵਜ੍ਹਾ ਕਰਕੇ ਮੈਂ ਆਪਣੀ ਕਾਰ ਨੂੰ ਲੈ ਕੇ ਨਹੀਂ ਆਉਂਦੀ, ਮੈਨੂੰ ਬੱਸ ਤੇ ਆਉਣਾ ਜਾਣਾ ਪੈਂਦਾ। ਇਸ ਲਈ ਜੱਸ ਨੇ ਕਿਹਾ ਸੀ ਕਿ ਚੱਲ, ਮੇਰਾ ਘਰ ਵੀ ਉਸੇ ਰਸਤੇ ਵੱਲ ਦੀ ਆ, ਤਾਂ ਤੈਨੂੰ ਮੈਂ ਡਰੋਪ ਕਰ ਦੇਵਾਂਗਾ। ਉਹ ਕਹਿਣ ਲੱਗੀ ਕਿ ਸਰ, ਤੁਹਾਨੂੰ ਕਿੱਦਾਂ ਪਤਾ? ਮੈਂ ਕਿਹਾ, ਮੈਨੂੰ ਆਪਣੇ ਸਟਾਫ ਦੇ ਬਾਰੇ ਸਾਰੀ ਗੱਲ ਪਤਾ ਹੁੰਦੀ ਆ, ਹਾਲਾਂਕਿ ਮੈਨੂੰ ਇਹ ਨਹੀਂ ਪਤਾ ਹੁੰਦਾ ਕਿ ਉਹਦੇ ਘਰ ਦਾ ਐਡਰੈਸ ਕੀ ਆ। ਮੈਂ ਆਪਣੇ ਮੋਬਾਈਲ ਤੇ ਮੈਨੇਜਰ ਨੂੰ ਮੈਸੇਜ ਕੀਤਾ ਕਿ ਅੰਜਲੀ ਦਾ ਸਾਰਾ ਡਿਟੇਲ ਮੰਗਿਆ। ਜਦੋਂ ਉਹਨੇ ਮੈਨੂੰ ਉਹ ਡਿਟੇਲ ਭੇਜੀ ਤਾਂ ਉਹਦੇ ਘਰ ਦਾ ਐਡਰੈਸ ਦੇਖ ਕੇ ਸੋਚਣ ਲੱਗਾ ਕਿ ਇਹ ਤਾਂ ਘਰ ਮੇਰੇ ਬਿਲਕੁਲ ਉਲਟਾ ਪੈਂਦਾ, ਪਰ ਮੈਂ ਉਹਨੂੰ ਰੋਜ਼ ਡਰੋਪ ਕਰਨ ਦੇ ਲਈ ਤਿਆਰ ਸੀ। ਉਹਦੇ ਕੋਲ ਕਿਸੇ ਹੋਰ ਨੂੰ ਭਟਕਣ ਨਹੀਂ ਦੇਣਾ ਚਾਹੁੰਦਾ ਸੀ। ਅੰਜਲੀ ਦੇ ਨਾਲ ਹੋਟਲ ਚਲਾ ਗਿਆ। ਰੂਮ ਵਿੱਚ ਆ ਕੇ ਮੈਂ ਉਹਨੂੰ ਪ੍ਰੋਜੈਕਟ ਸਮਝਾਉਣ ਲੱਗਾ। ਉਹ ਬਹੁਤ ਘਬਰਾਈ ਹੋਈ ਸੀ ਕਿਉਂਕਿ ਉਹ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ ਸੀ। ਮੈਂ ਤਾਂ ਬਸ ਉਹਨੂੰ ਆਪਣੇ ਕੋਲ ਰੱਖਣਾ ਚਾਹੁੰਦਾ ਸੀ, ਉਹਦੇ ਨਾਲ ਹਰ ਵੇਲੇ ਵਕਤ ਗੁਜ਼ਾਰਨਾ ਚਾਹੁੰਦਾ ਸੀ ਤੇ ਆਫਿਸ ਦੇ ਮਾਹੌਲ ਤੋਂ ਦੂਰ ਸੀ। ਮੈਂ ਅੰਜਲੀ ਦੇ ਨਾਲ ਪਤਾ ਨਹੀਂ ਮੈਨੂੰ ਇਹ ਕੀ ਹੋ ਗਿਆ ਸੀ। ਮੈਨੂੰ ਕੁੜੀਆਂ ਤੋਂ ਤਾਂ ਨਫ਼ਰਤ ਸੀ, ਪਰ ਅੰਜਲੀ ਦੇ ਨਾਲ ਕੰਮ ਕਰਦੇ ਵੇਲੇ ਮੈਂ ਕਈ ਵਾਰੀ ਉਹਦਾ ਹੱਥ ਟੱਚ ਕੀਤਾ ਤੇ ਹੱਥ ਫੜਦੇ ਹੀ ਉਹ ਘਬਰਾ ਗਈ ਤੇ ਆਪਣਾ ਹੱਥ ਪਿੱਛੇ ਕਰ ਲੈਂਦੀ ਸੀ। ਉਹਦੇ ਵੱਲ ਦੇਖ-ਦੇਖ ਕੇ ਮੈਂ ਮੁਸਕਰਾਉਂਦਾ ਸੀ। ਸਾਰਾ ਪ੍ਰੋਜੈਕਟ ਸਮਝਾਉਣ ਤੋਂ ਬਾਅਦ ਅਸੀਂ ਫੈਸਲਾ ਕਰ ਲਿਆ ਕਿ ਘਰ ਜਾਣ ਦੇ ਲਈ ਖੜ੍ਹੀ ਹੋ ਗਈ ਤੇ ਮੈਂ ਕਿਹਾ, "ਰੁਕ, ਅਜੇ ਇੱਥੇ ਪਾਰਟੀ ਸ਼ੁਰੂ ਹੋਣੀ ਆ।" ਮੈਂ ਖਾਣ ਦਾ ਕੋਈ ਡਰਿੰਕ ਇੰਤਜ਼ਾਮ ਕਰ ਰਿਹਾ ਸੀ। ਮੈਂ ਹੋਟਲ ਦੇ ਮੈਨੇਜਰ ਨੂੰ ਫੋਨ ਲਾਇਆ ਤਾਂ ਉਹ ਕਹਿਣ ਲੱਗਾ ਕਿ ਤੁਹਾਡਾ ਹੀ ਫਟਾਫਟ ਮੈਂ ਡਰਿੰਕ ਭੇਜ ਰਿਹਾ ਹਾਂ। ਉਹਦੇ ਨਾਲ ਡਰਿੰਕ ਕਰਨ ਲੱਗ ਪਿਆ। ਪਹਿਲਾਂ ਤਾਂ ਉਹ ਘਬਰਾ ਗਈ, ਫਿਰ ਮੇਰੇ ਨਾਲ ਹੀ ਉਹ ਡਰਿੰਕ ਪੀਣ ਲੱਗ ਪਈ। ਮੈਂ ਉਹਦੇ ਨਾਲ-ਨਾਲ ਹੀ ਪੀ ਗਿਆ। ਨਸ਼ਾ ਆਪਣੇ ਸਰੂਰ ਵਿੱਚ ਸੀ ਤਾਂ ਅਚਾਨਕ ਮੈਨੂੰ ਉਹਦੀਆਂ ਗੱਲ੍ਹਾਂ ਲਾਲ ਦਿਸਣ ਲੱਗ ਪਈਆਂ। ਕਿੰਨੀ ਮੁਲਾਇਮ ਤੇ ਨਾਜ਼ੁਕ ਸੀ। ਉਹ ਮੇਰੇ ਵੱਲ ਦੇਖਣ ਲੱਗੀ। ਮੈਂ ਕਿਹਾ, "ਕਿੰਨੀ ਸੋਹਣੀ ਆ।" ਉਹਦੇ ਚਿਹਰੇ ਤੇ ਘਬਰਾਹਟ ਤੇ ਸ਼ਰਮ ਸੀ, ਪਰ ਨਸ਼ੇ ਵਿੱਚ ਮੈਂ ਸੀ ਤੇ ਮੈਨੂੰ ਮਨ੍ਹਾ ਵੀ ਨਹੀਂ ਕਰ ਸਕਦੀ ਸੀ। ਅਚਾਨਕ ਉਹਨੇ ਮੇਰੇ ਹੱਥਾਂ ਤੇ ਆਪਣਾ ਹੱਥ ਰੱਖ ਦਿੱਤਾ। ਕਹਿਣ ਲੱਗੀ, "ਸਰ, ਤੁਸੀਂ ਮੇਰੇ ਤੋਂ ਕੀ ਚਾਹੁੰਦੇ ਹੋ?" ਮੈਂ ਕਿਹਾ, "ਪਤਾ ਨਹੀਂ ਕੀ, ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ ਸੀ। ਮੈਂ ਤਾਂ ਹਮੇਸ਼ਾ ਕੁੜੀਆਂ ਤੋਂ ਦੂਰ ਭੱਜਦਾ ਸੀ, ਪਰ ਮੈਂ ਤੈਨੂੰ ਇੱਥੇ ਲੈ ਕੇ ਆ ਗਿਆ, ਮੈਨੂੰ ਸਮਝ ਨਹੀਂ ਆ ਰਿਹਾ ਸੀ।" ਉਹ ਕਹਿਣ ਲੱਗੀ ਕਿ ਸਰ, ਲੱਗਦਾ ਤੁਹਾਨੂੰ ਗਲਤਫਹਿਮੀ ਆ। ਮੈਂ ਉਹਦਾ ਹੱਥ ਫੜ ਲਿਆ ਤੇ ਕਿਹਾ, "ਇੱਕ ਵਾਰ ਗਲੇ ਲੱਗ ਜਾ।" ਇਹ ਕਹਿ ਕੇ ਮੈਂ ਉਹਨੂੰ ਲਿਪਟ ਗਿਆ। ਪਤਾ ਨਹੀਂ ਕਦੋਂ ਤੋਂ ਮੈਂ ਇਕੱਲਾ ਸੀ, ਦਿਲ ਵਿੱਚ ਕਦੋਂ ਦਾ ਦਰਦ ਜਿਹਾ ਹੋਈ ਜਾਂਦਾ ਸੀ। ਮੇਰੀ ਆਤਮਾ ਨੂੰ ਸਕੂਨ ਜਿਹਾ ਪਹੁੰਚਣ ਲੱਗ ਪਿਆ। ਮੈਨੂੰ ਆਪਣੇ ਤੋਂ ਅਲੱਗ ਵੀ ਨਹੀਂ ਉਹ ਕਰ ਸਕਦੀ ਸੀ, ਕਿਉਂਕਿ ਮੈਂ ਨਸ਼ੇ ਵਿੱਚ ਸੀ। ਆਪਣੀਆਂ ਉਂਗਲਾਂ ਮੇਰੇ ਸਿਰ ਦੇ ਵਾਲਾਂ ਵਿੱਚ ਉਹ ਫੇਰਨ ਲੱਗੀ। ਅਜੀਬ ਜਿਹਾ ਨਸ਼ਾ ਮੇਰੇ ਸਰੀਰ ਵਿੱਚ ਸੀ। ਮੇਰਾ ਸਰੀਰ ਹਲਕਾ ਲੱਗਦਾ ਸੀ। ਮੈਂ ਆਪਣੇ ਬੁੱਲ੍ਹਾਂ ਨੂੰ ਉਹਦੇ ਕੋਲ ਲੈ ਗਿਆ, ਉਹਦੇ ਵਿੱਚ ਸਮਾ ਗਿਆ ਸੀ। ਮੈਂ ਲੰਮਾ ਸਾਹ ਲਿਆ। ਮੈਂ ਕਿਹਾ ਕਿ ਮੇਰੇ ਦਿਲ ਤੇ ਹੁਣ ਜ਼ੋਰ ਨਹੀਂ ਚੱਲਦਾ ਤੇ ਅੰਜਲੀ ਨੂੰ ਮੈਂ ਆਪਣੇ ਹੋਟਲ ਵਿੱਚ ਲੈ ਗਿਆ। ਇਹ ਸੁਣ ਕੇ ਤਾਂ ਵਿਸ਼ਾਲ ਨੂੰ ਬਹੁਤ ਵੱਡਾ ਝਟਕਾ ਲੱਗਾ ਤੇ ਕਹਿਣ ਲੱਗਾ ਕਿ ਤੂੰ ਤਾਂ ਸੋਨੀਆ ਦੇ ਪਿਆਰ ਵਿੱਚ ਸਾਰੀ ਜ਼ਿੰਦਗੀ ਕੁਆਰਾ ਰਹਿਣਾ ਚਾਹੁੰਦਾ ਸੀ ਤੇ ਇਹ ਪੱਕਾ ਸੋਚਿਆ ਸੀ। ਤਾਂ ਮੈਂ ਕਿਹਾ ਕਿ ਮੈਨੂੰ ਅੰਜਲੀ ਬਹੁਤ ਚੰਗੀ ਲੱਗਦੀ ਆ, ਉਹਨੂੰ ਕਿਸੇ ਹੋਰ ਦੇ ਨਾਲ ਨਹੀਂ ਮੈਂ ਦੇਖ ਸਕਦਾ। ਮੈਂ ਕਿਹਾ, "ਯਾਰ, ਤੇਰੇ ਨਾਲ ਕੱਲ੍ਹ ਗੱਲ ਕਰੂੰਗਾ।" ਉਹਦੇ ਖਿਆਲਾਂ ਵਿੱਚ ਮੈਨੂੰ ਨੀਂਦ ਆ ਗਈ ਸੀ। ਸਵੇਰ ਨੂੰ ਮੈਂ ਆਫਿਸ ਗਿਆ ਤੇ ਸਿੱਧੇ ਅੰਜਲੀ ਦੇ ਕੋਲ ਚਲਾ ਗਿਆ, ਕਿਉਂਕਿ ਉਹਦੇ ਲਈ ਦਿਲੋਂ ਬੇਚੈਨ ਹੋਣ ਲੱਗ ਪਿਆ ਸੀ। ਪਰ ਉੱਥੇ ਦਾ ਨਜ਼ਾਰਾ ਦੇਖ ਕੇ ਮੈਨੂੰ ਹੈਰਾਨੀ ਜਿਹੀ ਹੋਈ ਤੇ ਅੰਜਲੀ ਦੀ ਸੀਟ ਬਿਲਕੁਲ ਜੱਸ ਦੇ ਕੋਲ ਸੀ। ਦੋਨੋਂ ਹੱਸ-ਹੱਸ ਕੇ ਗੱਲਾਂ ਕਰਦੇ ਸੀ। ਇਹ ਦੇਖ ਕੇ ਮੈਨੂੰ ਗੁੱਸਾ ਆ ਗਿਆ। ਦਿਲ ਕਰਦਾ ਸੀ ਕਿ ਜੱਸ ਨੂੰ ਆਪਣੀ ਕੰਪਨੀ ਤੋਂ ਬਾਹਰ ਕੱਢ ਦੇਵਾਂ, ਪਰ ਏਦਾਂ ਨਹੀਂ ਕਰ ਸਕਦਾ ਸੀ। ਅੰਜਲੀ ਨੂੰ ਦੇਖ ਕੇ ਮੈਂ ਕਿਹਾ ਕਿ ਮੇਰੇ ਆਫਿਸ ਵਿੱਚ ਆ ਜਾਓ ਤੇ ਜੱਸ ਕੋਲ ਸੀ ਤਾਂ ਬਿਲਕੁਲ ਚੁੱਪ ਹੋ ਗਿਆ। ਜਿੱਦਾਂ ਹੀ ਉਹ ਮੇਰੇ ਆਫਿਸ ਵਿੱਚ ਆਈ ਤਾਂ ਮੈਂ ਉਸ ਨੂੰ ਗੁੱਸੇ ਨਾਲ ਕਿਹਾ ਕਿ ਜੱਸ ਤੇ ਤੇਰੇ ਵਿੱਚ ਕੀ ਗੱਲ ਆ? ਤੇਰਾ ਬੁਆਏਫਰੈਂਡ ਆ ਕਿ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਇਸ ਮੁੰਡੇ ਤੋਂ ਦੂਰ ਰਹਿ, ਤੈਨੂੰ ਮੇਰੀ ਗੱਲ ਸਮਝ ਨਹੀਂ ਆਈ?
ਦੱਸ ਕਿੱਦਾਂ ਮੈਂ ਤੈਨੂੰ ਸਮਝਾਵਾਂ?" ਉਹਨੇ ਕਿਹਾ ਕਿ "ਸਰ, ਤੁਸੀਂ ਇਹ ਕੀ ਕਹਿ ਰਹੇ ਹੋ? ਅਸੀਂ ਦੋਨੇ ਬਸ ਗੱਲਾਂ ਕਰਦੇ ਸੀ।" ਮੈਂ ਕਿਹਾ ਕਿ "ਤੁਸੀਂ ਕੀ ਗੱਲਾਂ ਕਰਦੇ ਸੀ, ਮੈਨੂੰ ਦੱਸੋ। ਮੈਂ ਸਭ ਕੁਝ ਦੇਖ ਲਿਆ। ਇਸ ਲਈ ਕੰਮ ਦੇ ਪੈਸੇ ਆਪਣੇ EMPLOYEES ਨੂੰ ਨਹੀਂ ਦਿੰਦਾ ਕਿ ਆਪਸ ਵਿੱਚ ਗੱਪਾਂ ਤੇ ਗੱਲਾਂ ਮਾਰਨ। ਇੱਦਾਂ ਹੀ ਮੇਰੀ ਕੰਪਨੀ ਨੰਬਰ 1 ਪੋਜੀਸ਼ਨ ਤੇ ਨਹੀਂ ਪਹੁੰਚੀ।" ਮੇਰੀ ਗੱਲ ਸੁਣ ਕੇ ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਬੜੇ ਗੁੱਸੇ ਤੇ ਬਦਤਮੀਜ਼ੀ ਨਾਲ ਮੈਂ ਉਹਦੇ ਨਾਲ ਗੱਲ ਕੀਤੀ ਸੀ ਤੇ ਉਹਦੀਆਂ ਅੱਖਾਂ ਵਿੱਚ ਹੰਝੂ ਦੇਖ ਕੇ ਪਤਾ ਨਹੀਂ ਕਿਉਂ ਮੇਰਾ ਗੁੱਸਾ ਠੰਡਾ ਹੋ ਗਿਆ ਸੀ। ਮੈਂ ਉਹਨੂੰ ਦੁੱਖ ਨਹੀਂ ਦੇਣਾ ਚਾਹੁੰਦਾ ਸੀ। ਮੈਂ ਉਸ ਵਿਚਾਰੀ ਦੇ ਨਾਲ ਪਤਾ ਨਹੀਂ ਕਿਉਂ ਇੱਦਾਂ ਕੀਤਾ ਸੀ। ਮੈਂ ਅੱਜ ਤੱਕ ਕਿਸੇ ਕੁੜੀ ਦੇ ਨਾਲ ਇੱਦਾਂ ਦਾ ਵਰਤਾਓ ਨਹੀਂ ਕੀਤਾ ਸੀ। ਮੈਨੂੰ ਕਿਸੇ ਵੀ ਕੁੜੀ ਦੀ ਪਰਸਨਲ ਲਾਈਫ ਦੇ ਨਾਲ ਕੋਈ ਮਤਲਬ ਨਹੀਂ ਸੀ। ਮੈਨੂੰ ਅਹਿਸਾਸ ਹੋਣ ਲੱਗ ਪਿਆ ਸੀ ਕਿ ਮੈਨੂੰ ਇਹਨੂੰ ਆਪਣੇ ਤੋਂ ਦੂਰ ਹੋਣ ਦਾ ਡਰ ਆ। ਜੇ ਉਸ ਤਰ੍ਹਾਂ ਕਦੀ ਮੇਰੇ ਤੋਂ ਸੋਨੀਆ ਦੂਰ ਗਈ ਸੀ। ਮੈਂ ਅੰਜਲੀ ਨੂੰ ਗਵਾਉਣਾ ਨਹੀਂ ਚਾਹੁੰਦਾ ਸੀ। ਮੈਂ ਉਹਦੇ ਕੋਲ ਬਹੁਤ ਚਲਾ ਗਿਆ ਸੀ। ਉਹਦੇ ਹੱਥਾਂ ਨੂੰ ਫੜ ਲਿਆ ਤੇ ਕਹਿਣ ਲੱਗਿਆ, "ਅੰਜਲੀ, ਮੈਨੂੰ ਮਾਫ਼ ਕਰ ਦਿਓ। ਤੇਰੇ ਨਾਲ ਇੱਦਾਂ ਦਾ ਵਰਤਾਓ ਨਹੀਂ ਕਰਨਾ ਚਾਹੀਦਾ ਸੀ। ਕਦੇ ਕਿਸੇ ਕੁੜੀ ਨਾਲ ਇੱਦਾਂ ਦਾ ਵਰਤਾਓ ਨਹੀਂ ਕੀਤਾ ਸੀ ਮੈਂ ਕਦੇ ਵੀ। ਪਤਾ ਨਹੀਂ ਤੈਨੂੰ ਦੇਖ ਕੇ ਮੈਨੂੰ ਕੀ ਹੋਈ ਜਾਂਦਾ।" ਉਹਨੇ ਕਿਹਾ ਕਿ "ਤੁਸੀਂ ਪਾਰਕਿੰਗ ਵਾਲੀ ਗੱਲ ਦਾ ਗੁੱਸਾ ਮੇਰੇ ਤੇ ਕੱਢ ਰਹੇ ਹੋ ਨਾ, ਮੈਂ ਇਹ ਨੌਕਰੀ ਛੱਡ ਦਿੰਨੀ ਹਾਂ, ਫਿਰ ਕਿਤੇ ਜਾ ਕੇ ਸ਼ਾਇਦ ਤੁਹਾਨੂੰ ਚੈਨ ਮਿਲੇ।" ਇਹ ਕਹਿ ਕੇ ਉਹ ਰੋਣ ਲੱਗ ਪਈ। ਮੈਂ ਉਹਦੀਆਂ ਗੱਲਾਂ ਸੁਣ ਕੇ ਟੁੱਟ ਗਿਆ। ਮੈਂ ਕਿਹਾ ਕਿ "ਇੱਦਾਂ ਨਹੀਂ, ਮੈਂ ਤੈਨੂੰ ਐਕਸਪਲੇਨ ਕਰੂੰਗਾ, ਤੂੰ ਮੇਰੇ ਨਾਲ ਚੱਲ।" ਮੈਂ ਉਹਨੂੰ ਲੈ ਕੇ ਜਾਣ ਲੱਗਾ ਤਾਂ ਮੇਰੀ ਨਜ਼ਰ ਵਿਸ਼ਾਲ ਤੇ ਪਈ। ਉਹ ਸਾਨੂੰ ਦੋਨਾਂ ਨੂੰ ਦੇਖਦਾ ਸੀ ਤੇ ਅੰਦਰੋਂ ਅੰਦਰੀ ਮੁਸਕਰਾ ਰਿਹਾ ਸੀ। ਮੈਂ ਕਿਹਾ ਕਿ "ਵਿਸ਼ਾਲ, ਤੇਰੇ ਦੰਦ ਤੋੜ ਦੇਊਂਗਾ। ਪਹਿਲਾਂ ਹੀ ਮੈਂ ਬਹੁਤ ਪਰੇਸ਼ਾਨ, ਇਸ ਤਰ੍ਹਾਂ ਮੈਨੂੰ ਦੇਖ ਕੇ ਮੁਸਕਰਾ ਨਾ।" ਅੰਜਲੀ ਮੇਰੇ ਪਿੱਛੇ ਪਿੱਛੇ ਆਉਂਦੀ ਸੀ ਤੇ ਮੈਂ ਉਹਨੂੰ ਲੈ ਕੇ ਸਿੱਧਾ ਆਪਣੇ ਘਰ ਆ ਗਿਆ। ਮੈਂ ਉਹਦਾ ਹੱਥ ਫੜ ਲਿਆ ਸੀ ਤੇ ਗੋਡਿਆਂ ਦੇ ਭਾਰ ਉਹਦੇ ਸਾਹਮਣੇ ਬੈਠ ਗਿਆ। ਫਿਰ ਆਪਣੀ ਇਸ ਜ਼ਿੰਦਗੀ ਦੀ ਸਾਰੀ ਗੱਲ ਉਹਨੂੰ ਦੱਸ ਦਿੱਤੀ। ਉਹਨੂੰ ਸਭ ਕੁਝ ਖੁੱਲ੍ਹ ਕੇ ਦੱਸ ਦਿੱਤਾ ਸੀ। ਮੈਂ ਉਹਨੂੰ ਕਿਹਾ ਕਿ ਤੈਨੂੰ ਮੈਂ ਬਹੁਤ ਪਸੰਦ ਕਰਦਾ। ਪਹਿਲੀ ਵਾਰ ਇੱਦਾਂ ਹੋਇਆ ਸੀ ਕਿ ਕਿਸੇ ਕੁੜੀ ਨੂੰ ਕਿਸੇ ਦੇ ਨਾਲ ਦੇਖ ਕੇ ਮੈਨੂੰ ਗੁੱਸਾ ਆਇਆ ਸੀ ਤੇ ਆਪ ਨੂੰ ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੇਰੇ ਦਿਲ ਨੂੰ ਆਖਰ ਕੀ ਹੋਇਆ। ਮੇਰੀ ਗੱਲ ਸੁਣ ਕੇ ਉਸਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਕਹਿਣ ਲੱਗੀ, "ਮੈਂ ਸੋਚਿਆ ਨਹੀਂ ਸੀ ਕਿ 15 ਸਾਲਾਂ ਦੀ ਉਮਰ ਵਿੱਚ ਤੁਸੀਂ ਇੰਨੀ ਮਿਹਨਤ ਕਰਕੇ ਆਪਣੇ ਬਿਜ਼ਨਸ ਨੂੰ ਖੜ੍ਹਾ ਕੀਤਾ ਤੇ ਉਹ ਵੀ ਸਿਰਫ ਇਸ ਲਈ ਕਿਉਂਕਿ ਤੁਸੀਂ ਸੋਨੀਆ ਨੂੰ ਪਿਆਰ ਕਰਦੇ ਸੀ।" ਮੈਂ ਕਿਹਾ, "ਸੋਨੀਆ ਨੂੰ ਮੈਂ ਬਹੁਤ ਪਿਆਰ ਕਰਦਾ ਸੀ, ਪਰ ਸ਼ਾਇਦ ਹੁਣ ਤੈਨੂੰ ਕਰਨ ਲੱਗ ਗਿਆ। ਬਹੁਤ ਇਕੱਲਾ ਤੇ ਤੂੰ ਵੀ ਨਾਲ ਨਹੀਂ ਰਵੇਂਗੀ, ਮੈਂ ਬਿਲਕੁਲ ਟੁੱਟ ਜਾਊਂਗਾ।" ਮੇਰਾ ਹੱਥ ਫੜ ਲਿਆ ਤੇ ਕਹਿਣ ਲੱਗੀ, "ਤੁਸੀਂ ਮੇਰੇ ਬਰਾਬਰ ਆ ਕੇ ਬੈਠੋ। ਮੈਂ ਜਦੋਂ ਤੁਹਾਨੂੰ ਪਹਿਲੀ ਵਾਰ ਦੇਖਿਆ ਸੀ ਤੇ ਤੁਹਾਨੂੰ ਅਮੀਰ ਪਿਓ ਦੀ ਵਿਗੜੀ ਹੋਈ ਔਲਾਦ ਸਮਝਿਆ ਸੀ। ਤੁਹਾਡੇ ਨਾਲ ਗੱਲ ਕਰਕੇ ਮੈਨੂੰ ਅਹਿਸਾਸ ਹੋਇਆ ਸੀ ਕਿ ਤੁਸੀਂ ਘਮੰਡੀ ਤੇ ਹੰਕਾਰੀ ਬਿਲਕੁਲ ਵੀ ਨਹੀਂ। ਇਸ ਲਈ ਤੁਹਾਡੇ ਤੋਂ ਦੂਰੀ ਬਣਾਈ ਰੱਖਦੀ ਸੀ। ਪਰ ਹੁਣ ਮੈਨੂੰ ਪਹਿਲੀ ਨਜ਼ਰ ਵਿੱਚ ਤੁਸੀਂ ਪਸੰਦ ਆ ਗਏ। ਮੈਂ ਤੁਹਾਡੇ ਇਸ ਰੂਪ ਤੇ ਬਹੁਤ ਫਿਦਾ ਹੋ ਗਈ ਸੀ, ਪਰ ਆਪਣੇ ਜਜ਼ਬਾਤ ਤੁਹਾਨੂੰ ਕਦੇ ਵੀ ਨਹੀਂ ਦਿਖਾਏ, ਕਿਉਂਕਿ ਮੈਂ ਕਿਸੇ ਘਮੰਡੀ ਇਨਸਾਨ ਦੇ ਨਾਲ ਆਪਣੀ ਜ਼ਿੰਦਗੀ ਨੂੰ ਨਹੀਂ ਜੋੜਨਾ ਚਾਹੁੰਦੀ ਸੀ। ਅੱਜ ਮੈਂ ਤੁਹਾਡਾ ਇੰਨਾ ਨਰਮ ਰੂਪ ਦੇਖਿਆ ਤੇ ਮੈਂ ਤੁਹਾਨੂੰ ਕਦੇ ਵੀ ਛੱਡ ਕੇ ਨਹੀਂ ਜਾ ਸਕਦੀ।" ਇਹ ਕਹਿ ਕੇ ਉਹ ਮੇਰੀਆਂ ਬਾਹਾਂ ਵਿੱਚ ਆ ਗਈ।
ਮੇਰੀ ਗੱਲ ਉਹਦੇ ਦਿਲ ਨੂੰ ਛੂਹ ਗਈ ਸੀ। ਉਹਨੇ ਕਿਹਾ ਕਿ ਮੇਰਾ ਵੀ ਇਸ ਦੁਨੀਆ ਵਿੱਚ ਕੋਈ ਨਹੀਂ। ਮੇਰੀ ਮਾਂ ਤਾਂ ਬਚਪਨ ਵਿੱਚ ਛੱਡ ਕੇ ਚਲੀ ਗਈ ਸੀ ਤੇ ਹੁਣ 3 ਮਹੀਨੇ ਪਹਿਲਾਂ ਮੇਰੇ ਪਿਓ ਦੀ ਮੌਤ ਹੋ ਗਈ। ਇਹੀ ਵਜ੍ਹਾ ਸੀ ਕਿ ਮੈਂ ਉਸ ਸ਼ਹਿਰ ਨੂੰ ਛੱਡ ਕੇ ਜੌਬ ਲਈ ਇੱਥੇ ਨੌਕਰੀ ਲੱਭਣਾ ਮੈਨੂੰ ਬਹੁਤ ਔਖਾ ਸੀ ਤੇ ਪਾਪਾ ਦੀਆਂ ਬਹੁਤ ਸਾਰੀਆਂ ਯਾਦਾਂ ਸੀ। ਤੇ ਮੈਂ ਉਹਦਾ ਹੱਥ ਫੜ ਲਿਆ ਤੇ ਕਿਹਾ, ਮੇਰੇ ਨਾਲ ਵਿਆਹ ਕਰਵਾ ਲੈ ਤੇ ਮੈਂ ਤੈਨੂੰ ਹਮੇਸ਼ਾ ਖੁਸ਼ ਰੱਖੂੰਗਾ। ਉਹਨੇ ਮੈਨੂੰ ਗਲ ਲਾ ਲਿਆ ਤੇ ਸੋਨੀਆ ਮੇਰੇ ਦਿਮਾਗ ਵਿੱਚੋਂ ਨਿਕਲ ਗਈ ਸੀ, ਜੋ ਕੁੜੀ ਮੈਨੂੰ ਕਦੇ ਬੁਰੇ ਵਕਤ ਵਿੱਚ ਛੱਡ ਕੇ ਚਲੀ ਗਈ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਰੱਬ ਰਾਖਾ।